ਰਹੇ ਸੀ ਤਿੰਨ ਜਿਗਰੀ ਯਾਰ, ਪਰ ਰਸਤੇ ਦੇ ਵਿੱਚ ਭਿਆਨਕ ਹਾਦਸਾ ਵਾਪਰਦਾ ਹੈ ਔਰ ਇਹ ਹਾਦਸਾ ਇੰਨਾ ਕੁ ਜ਼ਿਆਦਾ ਭਿਆਨਕ ਸੀ ਕਿ ਤਿੰਨਾਂ ਜਣਿਆਂ ਦੀ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਹਾਦਸੇ ਦੀਆਂ ਤਸਵੀਰਾਂ ਨੇ। ਅ, ਦਰਅਸਲ ਕਾਰ ਜਿਹੜੀ ਹੈ ਉਹਦਾ ਐਕਸੀਡੈਂਟ ਹੁੰਦਾ ਹੈ ਔਰ ਕਾਰ ਜਿਹੜੀ ਹੈ ਭਿਆਨਕ ਰੂਪ ਦੇ ਨਾਲ ਟਰੱਕ ਦੇ ਨਾਲ ਜਾ ਟਕਰਾਉਂਦੀ ਹੈ। ਦਰਅਸਲ ਅ, ਜਿਹੜੀ ਮੁੱਢਲੀ ਜਾਣਕਾਰੀ ਮਿਲ ਪਾ ਰਹੀ ਹੈ, ਜਾਣਕਾਰੀ ਅ, ਇਹ ਹੈ ਕਿ ਜਦੋਂ ਵਿਆਹ ਤੋਂ ਇਹ ਵਿਆਹ ਸਮਾਗਮ ਤੋਂ ਵਾਪਸ ਆਪਣੇ ਘਰ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਜਦੋਂ ਲਾਈਟ ਪੈਂਦੀ ਹੈ ਤੇ ਲਾਈਟ ਪੈਣ ਦੇ ਨਾਲ ਦਿਖਣਾ, ਵਿਜ਼ੀਬਿਲਟੀ ਜਿਹੜੀ ਉਹ ਘੱਟ ਹੋ ਜਾਂਦੀ ਹੈ। ਮੂਹਰਿਓਂ ਜਦੋਂ ਲਾਈਟ ਪਈ ਤਾਂ ਜਿਹੜੀ ਕਾਰ ਹੈ ਉਹ ਸਿੱਧੀ ਜਾ ਕੇ ਤੇ ਟਰੱਕ ਦੇ ਨਾਲ ਟਕਰਾ ਜਾਂਦੀ ਹੈ ਔਰ ਜੋ ਹਾਲਾਤ, ਜੋ ਦੁਰਦਸ਼ਾ ਇਸ ਕਾਰ ਦੀ ਬਣੀ ਹੈ, ਇੱਥੋਂ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਅ, ਜਿਹੜੇ ਵਿੱਚ ਸਵਾਰ ਸੀ ਜਾਂ ਜਿਹੜੇ ਚਾਲਕ ਸੀ ਉਹਨਾਂ ਦਾ ਕੀ ਹਾਲ ਹੋ ਸਕਦਾ ਹੈ। ਤਿੰਨਾਂ ਜਣਿਆਂ ਦੀ ਮੌਤ ਹੋ ਚੁੱਕੀ ਹੈ। ਅ, ਵਿਆਹ ਸਮਾਗਮ ਤੋਂ ਵਾਪਸ ਘਰ ਜਾ ਰਹੇ ਸੀ। ਜੇਕਰ ਉਮਰ ਦੀ ਗੱਲ ਕਰਦੇ ਹਾਂ ਤਾਂ ਇੱਕ ਅ, ਨੌਜਵਾਨ ਜਿਹੜਾ ਉਹ ਵੀਹ ਸਾਲ ਦਾ ਹੈ, ਦੂਸਰਾ ਨੌਜਵਾਨ ਜਿਹੜਾ ਉਹ ਸਤਾਈ ਸਾਲ ਦਾ ਹੈ ਤੇ ਤੀਸਰਾ ਜਿਹੜਾ ਨੌਜਵਾਨ ਸੀਗਾ ਉਹ ਅਠਾਈ ਸਾਲ ਦਾ ਹੈ। ਤਾਂ ਤਿੰਨੋਂ ਅਜੇ ਨੌਜਵਾਨ ਸੀਗੇ। ਅ, ਵਿਆਹ ਤੋਂ ਅ, ਖੁਸ਼ੀਆਂ ਦੇ ਨਾਲ, ਚਾਵਾਂ ਦੇ ਨਾਲ ਵਿਆਹ ਸੈਲੀਬ੍ਰੇਟ ਕਰਕੇ ਉੱਥੇ ਸਾਰਾ ਤੇ ਵਾਪਸ ਆਪਣੇ ਘਰੇ ਜਾ ਰਹੇ ਸੀ, ਪਰ ਰਸਤੇ ਦੇ ਵਿੱਚ ਅ, ਜਿਹੜੀ ਸਾਨੂੰ ਜਾਣਕਾਰੀ ਮਿਲੀ ਹੈ ਕਿ ਇਹੀ ਲਾਈਟ ਜਿਹੜੀ ਆ ਮੂਹਰਿਓਂ ਅ, ਕਾਰ ਦੇ ਸ਼ੀਸ਼ੇ ਤੇ ਪਈ ਹੈ ਤੇ ਲਾਈਟ ਦੇ ਨਾਲ ਜਿਹੜੀ ਵਿਜ਼ੀਬਿਲਟੀ ਯਕਦਮ ਘੱਟ ਹੋ ਗਈ ਤਾਂ ਉਹ ਅਨਬੈਲੈਂਸ ਹੋ ਕੇ ਗੱਡੀ ਤੇ ਸਿੱਧੀ ਜਾ ਕੇ ਅ, ਟਰੱਕ ਦੇ ਵਿੱਚ ਵੱਜਦੀ ਹੈ, ਯਾਨੀ ਕਿ ਟਰੱਕ ਦੇ ਨਾਲ ਟੱਕਰ ਹੁੰਦੀ ਹੈ। ਤੇ ਅ, ਇਮਲੋਟਾ ਪਿੰਡ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਜਿੱਥੇ ਇਹ ਪੂਰਾ ਹਾਦਸਾ ਜਿਹੜਾ ਆ ਅ, ਉਹ ਵਾਪਰਿਆ ਹੈ। ਤਾਂ ਤਿੰਨਾਂ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ। ਇੱਕੋ ਪਿੰਡ ਦੇ ਰਹਿਣ ਵਾਲੇ ਸੀ ਇਹ ਤਿੰਨੇ ਜਿਗਰੀ ਯਾਰ ਦੱਸੇ ਜਾ ਰਹੇ ਹੈ ਜਿਹੜੇ ਵਿਆਹ ਸਮਾਗਮ ਤੇ ਗਏ ਸੀਗੇ, ਅ, ਪਰ ਕੀ ਪਤਾ ਸੀ ਕਿ ਰਸਤੇ ਦੇ ਵਿੱਚ ਸਾਰੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਅ, ਗਮੀਆਂ ਦੇ ਵਿੱਚ ਬਦਲ ਜਾਣੀਆਂ ਨੇ, ਅ, ਰੋਣ ਦੇ ਵਿੱਚ ਬਦਲ ਜਾਣੀਆਂ ਨੇ। ਤਾਂ ਟਰੱਕ ਦੇ ਨਾਲ ਜਦੋਂ ਵੀ ਟੱਕਰ ਹੁੰਦੀ ਹੈ ਤਾਂ ਅ, ਉਸ ਤੋਂ ਬਾਅਦ ਅ, ਜਿਹੜੀ ਕਾਰ ਹੈ ਉਹਦੀ ਫਰੰਟ ਸਾਈਡ ਜਿਹੜੀ ਟੋਟਲੀ ਤਬਾਹ ਹੋ ਚੁੱਕੀ ਹੈ। ਸ਼ੀਸ਼ਿਆਂ ਦੀ ਗੱਲ ਕਰਦੇ ਤਾਂ ਸ਼ੀਸ਼ੇ ਸਾਰੇ ਅ, ਟੁੱਟ ਚੁੱਕੇ ਨੇ। ਅ, ਸੋ ਅ, ਇੰਜਣ ਵੀ ਪੂਰੀ ਤਰ੍ਹਾਂ ਦੇ ਨਾਲ ਖਤਮ ਹੋ ਚੁੱਕਿਆ ਹੈ ਗੱਡੀ ਦਾ। ਤਾਂ ਜਦੋਂ ਹੀ ਗੱਡੀ ਵੱਜੀ ਹੈ ਤਾਂ ਅੱਗੇ ਉਹ ਪ੍ਰੈਸ ਹੋ ਗਈ। ਜਿਹੜੇ ਮੂਹਰਲੀ ਸਾਈਡ ਤੇ ਦੋਨੋਂ ਜਣੇ ਬੈਠੇ ਸੀ, ਇੱਕ ਡਰਾਈਵਰ ਸਾਈਡ ਤੇ ਤੇ ਦੂਸਰਾ ਜਿਹੜਾ ਕਲੀਨਰ ਸਾਈਡ ਤੇ, ਦੋਨੋਂ ਨੌਜਵਾਨ ਸੀ, ਉਹਨਾਂ ਦੀ ਵੀ ਮੌਕੇ ਤੇ ਮੌਤ ਹੋ ਗਈ। ਤਾਂ ਇੱਕ ਨੌਜਵਾਨ ਜਿਹੜਾ ਅ, ਪਿਛਲੀ ਸੀਟ ਤੇ ਬੈਠਾ ਹੋਇਆ ਸੀ ਤਾਂ ਉਸ ਦੀ ਵੀ ਮੌਤ ਹੋ ਚੁੱਕੀ ਹੈ। ਤਾਂ ਭਿਆਨਕ ਹਾਦਸੇ ਨੇ ਤਿੰਨ ਜਿਗਰੀ ਯਾਰਾਂ ਦੀ ਯਾ- ਜਿਹੜੀ ਜਾਨ ਹੈ ਉਹ ਲੈ ਲਈ ਹੈ। ਅ, ਵਿਆਹ ਸਮਾਗਮ ਤੋਂ ਵਾਪਸ ਆਪਣੇ ਘਰੇ ਜਾ ਰਹੇ ਸੀ, ਇੱਕ ਵੀਹ ਸਾਲ ਦਾ ਹੈ, ਇੱਕ ਸਤਾਈ ਸਾਲ ਦਾ ਤੇ ਇੱਕ ਅਠਾਈ ਸਾਲ ਦਾ। ਤਾਂ ਭਿਆਨਕ ਹਾਦਸਾ ਵਾਪਰਿਆ ਹੈ, ਅ, ਇਹਨਾਂ ਤਿੰਨਾਂ ਦੇ ਨਾਲ। ਅ, ਹਾਲਾਂਕਿ ਹੁਣ ਤੱਕ ਜਿਹੜਾ ਕਾਰਨ ਹੈ ਇਹੀ ਪਤਾ ਲੱਗ ਪਾਇਆ। ਤਿੰਨਾਂ ਦੀ ਡੈੱਡ ਬੋਡੀ ਜਿਹੜੀ ਹੈ ਅ, ਉਹ ਪੋਸਟਮਾਰਟਮ ਦੇ ਵਾਸਤੇ ਭੇਜ ਦਿੱਤੀ ਗਈ ਆ। ਪੋਸਟਮਾਰਟਮ ਕੀਤਾ ਜਾਊਗਾ, ਫਿਰ ਉਸ ਤੋਂ ਬਾਅਦ ਹੋਰ ਵੀ ਜਿਹੜੀ ਰਿਪੋਰਟ ਹੈ ਉਹ ਸਾਹਮਣੇ ਆ ਸਕਦੀ ਹੈ, ਪਰ ਫਿਲਹਾਲ ਮੁੱਢਲੀ ਜਾਂਚ ਇਹੀ ਪਤਾ ਲੱਗਾ ਹੈ ਕਿ ਮੂਹਰੇ ਜਦੋਂ ਲਾਈਟ ਪਈ ਹੈ ਗੱਡੀ ਦੇ ਉੱਪਰ ਤਾਂ ਵਿਜ਼ੀਬਿਲਟੀ ਯਕਦਮ ਘੱਟ ਹੋਈ, ਗੱਡੀ ਅਨਬੈਲੈਂਸ ਹੋ ਗਈ ਤੇ ਸਿੱਧਾ ਜਾ ਕੇ ਟਰੱਕ ਦੇ ਨਾਲ ਟੱਕਰ ਹੋ ਗਈ। ਤੁਸੀਂ ਵੀ ਡਰਾਈਵ ਕਰਦੇ ਹੋ ਗੱਡੀ, ਤੁਹਾਨੂੰ ਪਤਾ ਹੋਣਾ ਕਿ ਜਦੋਂ ਮੂਹਰੇ ਕੋਈ ਯਕਦਮ ਲਾਈਟ ਪੈ ਜਾਂਦੀ ਹੈ ਤਾਂ ਸਾਡੀ ਵਿਜ਼ੀਬਿਲਟੀ ਜਿਹੜੀ ਉਹ ਘੱਟ ਜਾਂਦੀ ਹੈ, ਕਿਉਂਕਿ ਸ਼ੀਸ਼ੇ ਤੇ ਜਦੋਂ ਲਾਈਟ ਪੈਂਦੀ ਹੈ ਤਾਂ ਉਹ ਅੱਖਾਂ ਨੂੰ ਰਿਫਲੈਕਟ ਕਰਦੀ ਹੈ, ਤਾਂ ਫਿਰ ਉਹ ਯਕਦਮ ਦਿਸਣਾ ਘੱਟ ਹੋ ਜਾਂਦਾ ਹੈ ਜਾਂ ਵਿਜ਼ੀਬਿਲਟੀ ਕਹਿ ਦਈਏ ਕਿ ਘੱਟ ਹੋ ਜਾਂਦੀ ਹੈ। ਤਾਂ ਇਸੇ ਤਰੀਕੇ ਦੇ ਨਾਲ ਇਹਨਾਂ ਨੌਜਵਾਨਾਂ ਦੇ ਨਾਲ ਵੀ ਇਹੀ ਹੋਇਆ। ਜਿਹੜੀ ਹੁਣ ਤੱਕ ਦੀ ਜਾਣਕਾਰੀ ਮਿਲੀ ਹੈ ਕਿ ਵਿਜ਼ੀਬਿਲਟੀ ਘੱਟ ਹੋਣ ਕਰਕੇ ਅਚਾਨਕ ਟਰੱਕ ਦੇ ਨਾਲ ਕਾਰ ਜਿਹੜੀ ਟਕਰਾਉਂਦੀ ਹੈ ਤੇ ਉਸ ਤੋਂ ਬਾਅਦ ਇਹ ਹਸ਼ਰ ਹੋ ਜਾਂਦਾ ਹੈ, ਤਿੰਨੇ ਜਿਗਰੀ ਯਾਰਾਂ ਦੀ ਇਸ ਦੇ ਵਿੱਚ ਮੌਤ ਹੋ ਜਾਂਦੀ ਹੈ। ਗੱਲ।
आसपास निकले हैं शादी में और ये ट्रक जो था ऑन the road खड़ा था, आधा रोड पर था आधा बाहर था। अचानक आगे से एक गाड़ी आई, उसकी लाइट पड़ी, लाइट पड़ते ही उनका अनबैलेंस हो गया, अनबैलेंस होकर जाके ट्रक में गाड़ी ठुक गई है। ये ट्रक वाले की गलती भी है जिसने ट्रक ने आधा रोड पर गाड़ी खड़ी कर रखी थी, इस कारण ये एक्सीडेंट हुआ है, जिसमें ऑन the spot तीन बंदों की डेथ हो गई है, बाकी थोड़े से घायल हैं, वो भी हॉस्पिटल एडमिट है। ये चार बंदे थे गाड़ी में, ठीक है, तीन ऑन the spot ख़त्म हो गए हैं और एक जो ड्राइवर है वो ड्राइवर अभी हॉस्पिटल में है।
चार।
कि हमारे पास कॉल आई है तब हम पहुँचे हैं। के खिलाफ ये कार्रवाई होनी चाहिए। ट्रक ऑन the road नहीं खड़ा कर सकते। ट्रक अगर खड़ा है साइड में या तो रोड से नीचे उतारे खड़ी करें, क्योंकि ट्रक ट्रक मैंने देखा अभी जाके ऑन the spot में गया हूँ वहाँ पे जहाँ पे एक्सीडेंट हुआ है, वहाँ मैंने देखा ट्रक रोड पे खड़ा है, आधे से मतलब पूरा ही ट्रक रोड पे ही है, मतलब नीचे उतार कर, जिसमें साइड में इतनी जगह भी थी जाके ट्रक करना चाहे तो साइड में खड़ा कर सकता था।
साइड में करना चाहिए। आधा हिस्सा रोड पे खड़ा था वो।
करीब दो ढाई बजे के लगभग एक खड़े ट्रक के अंदर एक गाड़ी सियाज टकरा गई और जिसमें तीन बच्चों की तो डेथ हो गई है, एक के हालात अभी सीरियस हैं जिसको रोहतक रेफर किया हुआ है और अभी जो परिवार के साथ में और जो पुलिस कार्रवाई है वो की जा रही है, उसके एफ आई आर लॉन्च करके जल्द से जल्द आरोपी को गिरफ्तार किया जाए। जी हाँ, ट्रक चालक के खिलाफ मामला दर्ज हो गया क्योंकि उसने अपनी गाड़ी को रोड पे खड़ा किया हुआ था, एक टायर उसका रोड पे था, एक साइड में था, तो, तो उसके खिलाफ तो बिल्कुल एक कार्रवाई की जाएगी।